ਇਸ ਤਰ੍ਹਾਂ ਜੀ, ਮਨਜਿੰਦਰ ਕੌਰ ਲੇਡੀ ਹੈ, ਕੁਲਦੀਪ ਸਿੰਘ ਨਾਂ ਦੇ ਵਿਅਕਤੀ ਨੂੰ ਜੇਤੇਵਾਲ ਪਿੰਡ ਵਿਆਹੀ ਹੋਈ ਹੈ। ਇਹਦਾ ਪੇਕਾ ਪਿੰਡ ਹੈ ਨੋਧੇਮਾਜਰਾ। ਇਹ ਆਪਣੇ ਪਿੰਡ ਪੇਕੇ ਪਿੰਡ ਆਈ ਹੋਈ ਸੀ ਤੇ ਇਹ ਇੱਕੀ ਤਰੀਕ ਸ਼ਾਮ ਨੂੰ ਘਰੋਂ ਫੋਨ ਸੁਣਦੇ ਸੁਣਦੇ ਘਰੋਂ ਬਾਹਰ ਚਲੀ ਗਈ ਤੇ ਜਦੋਂ ਵਾਪਸ ਨਹੀਂ ਆਈ। ਜਦੋਂ ਬਾਈ ਤਰੀਕ ਨੂੰ ਸਵੇਰੇ ਇਹਦੀ ਸਿਸਟਰ ਬਲਜਿੰਦਰ ਕੌਰ ਨੇ ਇਹਨੂੰ ਨਹੀਂ ਲੱਭੀ ਤੇ ਉਹ ਦੇਖਣ ਗਏ ਘਰ ਦੇ ਨਾਲ ਨਾਲ ਥੋੜਾ ਘਰ ਤੋਂ ਅੱਗੇ ਜਾ ਕੇ ਇਹਦੀ ਡੈੱਡ ਬੋਡੀ ਜਿਹੜੀ ਆ ਸ਼ਾਰਪ ਐਜ ਵੈਪਨ ਨਾਲ ਇਹਦੀ ਅਹ, ਕਤਲ ਕੀਤਾ ਹੋਇਆ, ਖੂਨ ਨਾਲ ਲੱਥਪੱਥ ਪਈ ਸੀ। ਜਿਹਦੀ ਇਨਫੋਰਮੇਸ਼ਨ ਜਿਹੜੀ ਆ ਸਾਡੇ ਕੋਲ ਆਈ ਤੇ ਸਾਡੇ ਐਸਐਚਓ ਸਾਹਿਬ ਸੁਨੀਲ ਕੁਮਾਰ ਇੰਸਪੈਕਟਰ ਸਾਹਿਬ ਤੇ ਇੰਸਪੈਕਟਰ ਸੀਆਈਏ ਮਨਪੂਰ ਸਿੰਘ ਜੀ ਇਹ ਮੌਕੇ ਤੇ ਪਹੁੰਚੇ। ਮੌਕੇ ਤੇ ਅਸੀਂ ਇਨਵੈਸਟੀਗੇਸ਼ਨ ਜਿਹੜੀ ਹੈ ਸਾਇੰਟੀਫਿਕਲ ਤੇ ਤੇ ਇਲੈਕਟ੍ਰੋਨਿਕ ਮਾਧਿਅਮ ਨਾਲ ਕੀਤੀ। ਉਸ ਤੋਂ ਬਾਅਦ ਜਿਹੜਾ ਇਹ ਅਸੀਂ ਇਹਦੇ 'ਚ ਇਹਨੂੰ, ਅਹ, ਜਿਹੜਾ ਇਹਦਾ ਦੋਸ਼ੀ ਹੈ ਉਹਨੂੰ ਅਸੀਂ ਅਰੈਸਟ ਕਰਨ 'ਚ ਕਾਮਯਾਬ ਹੋਏ ਹਾਂ। ਇਹ ਦਵਿੰਦਰ ਸਿੰਘ ਨਾਂ ਦਾ ਵਿਅਕਤੀ ਉਸੇ ਪਿੰਡ ਦੇ ਨ- ਨੇੜੇ ਦਾ ਰਹਿਣ ਵਾਲਾ ਸੀ ਤੇ ਉਹਨੂੰ ਅਸੀਂ ਅਰੈਸਟ ਕਰ ਲਿਆ। ਅਰੈਸਟ ਕਰਨ ਤੋਂ ਬਾਅਦ ਜਿਹੜਾ ਉਹਨੇ ਜਿਸ ਵੈਪਨ ਨਾਲ ਕਤਲ ਕੀਤਾ ਸੀ ਕੁਹਾੜਾ, ਉਹ ਅਸੀਂ ਉਹਦੇ ਕੋਲੋਂ ਰਿਕਵਰ ਕਰ ਲਿਆ। ਉਹਨੂੰ ਕੋਰਟ 'ਚ ਪੇਸ਼ ਕਰਕੇ ਚਾਰ ਦਿਨ ਦਾ ਉਹਦਾ ਪੁਲਿਸ ਰਿਮਾਂਡ ਹਾਸਲ ਕੀਤਾ।
ਕਤਲ ਕਰਨ
ਕਰਨ ਦਾ ਉਹਦੀ ਵਜ੍ਹਾ ਇਹ ਹੈ, ਜਿਹੜੀ ਉਹਨੇ ਸਾਨੂੰ ਇੰਟਰੋਗੇਸ਼ਨ 'ਚ ਹੁਣ ਤੱਕ ਦੱਸੀ ਹੈ, ਉਹ ਇਹ ਹੈ ਵੀ ਉਹ ਲੜਕੀ ਨਾਲ ਫੋਨ ਤੇ ਗੱਲ ਕਰਕੇ ਇਹ- ਉਦੋਂ ਉਹਦੇ ਨਾਲ ਗੱਲ ਕਰਕੇ ਉਹਨੂੰ ਉਹਨਾਂ ਉਹਨੇ ਆਪਣਾ ਬਣਾ ਨੇੜਤਾ ਵਧਾਉਣੀ ਚਾਹੁੰਦਾ ਸੀ। ਇਸੇ ਝਾਂਸੇ ਦੇ ਕੇ ਉਹਨੇ ਬਾਹਰ ਉਹਨੂੰ ਉੱਥੇ ਬੁਲਾਇਆ ਸੀ।
ਕੋਈ ਉਹਦੇ ਤੇ ਪਹਿ- ਪਹਿਲਾਂ
ਅਜੇ ਤੱਕ ਜਿਹੜਾ ਅਹ, ਇਹ- ਜਿਹੜਾ ਇਹਦੇ ਬਾਰੇ ਕੋਈ ਪੁਰਾਣਾ ਮਾਮਲਾ ਦਰਜ ਹੋਣ ਵਾਸਤੇ ਅਜੇ ਇਹੋ ਜਿਹੀ ਗੱਲ ਅਜੇ ਸਾਹਮਣੇ ਨਹੀਂ ਆਈ।
ਅਰੈਸਟ ਕਿੱਥੋਂ ਹੋਇਆ?
ਹਾਂਜੀ।
ਅਰੈਸਟ ਕਿੱਥੋਂ ਹੋਇਆ ਅਰੈਸਟ?
ਅਰੈਸਟ ਜਿਹੜਾ ਉੱਥੋਂ ਨਾਲ ਹੀ ਇਲਾਕੇ ਚੋਂ ਹੀ ਕੀਤਾ ਜਿਹੜੇ
ਕੋਈ ਲੜਕੀ ਨਾਲ
ਇਹ, ਅਹ, ਉਹਦੀ ਪੁੱਛਗਿੱਛ ਜਾਰੀ ਹੈ, ਪਰ ਪੁਰਾਣੇ ਕੀ ਸੰਬੰਧ ਸੀ, ਕਿੰਨੇ ਸੀ, ਉਹ ਉਹ ਗੱਲ ਸਾਹਮਣੇ ਆ ਜਾਏਗੀ, ਪਰ ਇਹ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ।
ਉਹ ਜਿਹੜਾ ਫੜਿਆ ਗਿਆ ਜੀ ਦੋਸ਼ੀ?
ਉਹ ਅਹ, ਪਿੰਡ 'ਚ ਲੱਕੜਾਂ ਵੱਢਣ ਦਾ ਕੰਮ ਕਰਦਾ, ਵੀ ਕੁਹਾੜਾ ਜਿਹੜੇ ਬੰਦੇ ਕੋਲ ਆਪ ਹੁੰਦਾ, ਉਹ ਉਹੀ ਲੱਕੜਾਂ ਦੀ ਲੇਬਰ ਕਰਦਾ ਤੇ ਇਹਨਾਂ ਦੇ ਘਰ ਤੋਂ ਕਾਫੀ ਉਹਦਾ ਆਉਣਾ ਜਾਣਾ ਸੀ।
ਇਸ ਤੇ
ਜਿਵੇਂ ਪਹਿਲਾਂ ਗੱਲ ਦੱਸੀ ਹੈ ਵੀ ਅਸੀਂ ਸਾਇੰਟੀਫਿਕ ਤੇ ਇਲੈਕਟ੍ਰੋਨਿਕ ਇਨਵੈਸਟੀਗੇਸ਼ਨ ਜਿਹੜੀ ਕੀਤੀ ਹੈ, ਉਹ ਤੋਂ ਸਾਰਾ ਗੱਲ ਕਲੀਅਰ ਹੋਈ ਹੈ।